ਕੁਰਾਲੀ ਦੇ ਹੈਲਥ ਕਮਿਊਨਿਟੀ ਸੈਂਟਰ ਵਿਖੇ ਚੋਰਾਂ ਨੇ ਕੀਤੇ ਹੱਥ ਸਾਫ਼। ਰਾਤ ਭਰ ਪਾਣੀ ਲਈ ਤਰਸੇ ਪੇਸ਼ੈਂਟ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੋਗਰੈਸਿਵ ਪੰਜਾਬ ਤੇ ਮੈਂ ਹਾਂ ਤੁਹਾਡਾ ਆਪਣਾ ਜਗਦੀਸ਼ ਸਿੰਘ। ਕੁਰਾਲੀ ਹੈਲਥ ਕਮਿਊਨਿਟੀ ਸੈਂਟਰ ਦੀ ਗੱਲ ਕਰੀਏ ਤਾਂ ਇੱਥੇ ਬੀਤੀ ਰਾਤ ਚੋਰਾਂ ਦੁਆਰਾ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਚੋਰੀ ਵੀ ਕੀ ਕਰਕੇ ਲੈ ਗਏ ਆ? ਇੱਥੋਂ ਜੋ ਪਾਣੀ ਦਾ ਇੱਕ ਟਿਊਬਵੈੱਲ ਲੱਗਿਆ ਹੋਇਆ, ਉਸ ਦੀਆਂ ਮੇਨ ਸਪਲਾਈ ਦੀਆਂ ਤਾਰਾਂ ਨੇ ਜਿਹੜੀਆਂ, ਉਹ ਚੋਰੀ ਕੀਤੀਆਂ ਗਈਆਂ ਨੇ। ਤਸਵੀਰਾਂ ਵਿੱਚ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੀਆਂ ਚੋਰਾਂ ਦੁਆਰਾ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਜੋ ਵੱਡੀ ਪਰੇਸ਼ਾਨੀ ਦਾ ਸਬੱਬ ਇੱਥੇ ਬਣਿਆ, ਇੱਥੇ ਜੋ ਦਾਖਲ ਮਰੀਜ਼ ਸੀ ਉਹਨਾਂ ਦੇ ਲਈ, ਜੋ ਕਿ ਰਾਤ ਭਰ ਪਾਣੀ ਦੇ ਲਈ ਤਰਸਦੇ ਨਜ਼ਰ ਆਏ, ਕਿਉਂਕਿ ਜੋ ਮੇਨ ਪਾਣੀ ਸਪਲਾਈ ਵਾਲਾ ਟਿਊਬਵੈੱਲ ਸੀ, ਉਸ ਦੀਆਂ ਤਾਰਾਂ ਕੱਟ ਜਾਣ ਕਾਰਨ ਅੱਗੇ ਪਾਣੀ ਦੀ ਮੋਟਰ ਨਹੀਂ ਚੱਲ ਸਕੀ ਤੇ ਜੋ ਮੇਨ ਹਸਪਤਾਲ ਦੇ ਵਿੱਚ ਪਾਣੀ ਸਪਲਾਈ ਹੁੰਦਾ, ਉਹ ਪਹੁੰਚ ਨਹੀਂ ਸਕਿਆ। ਨਗਰ ਕੌਂਸਲ ਦੇ ਉਪਰਾਲਿਆਂ ਸਦਕਾ ਇੱਥੇ ਪਾਣੀ ਦੇ ਟੈਂਕਰ ਭੇਜੇ ਗਏ, ਜਿਸ ਦੇ ਨਾਲ ਵੱਡੀ ਰਾਹਤ ਮਰੀਜ਼ਾਂ ਨੂੰ ਦੇਖਣ ਨੂੰ ਮਿਲੀ। ਸੋ ਗੱਲਬਾਤ ਕਰਦੇ ਹਾਂ ਇੱਥੋਂ ਦੇ ਅਫਸਰਾਂ ਦੇ ਨਾਲ ਕਿ ਕੀ ਕਹਿਣਾ ਚਾਹੁੰਦੇ ਆ ਇਸ ਪੂਰੇ ਮਾਮਲੇ ਦੇ ਬਾਰੇ, ਤੇ ਦੂਸਰੇ ਪਾਸੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਜਿਹੜੇ ਲੋਕ ਇੱਥੇ ਮੌਜੂਦ ਸੀ ਉਹਨਾਂ ਦੇ ਨਾਲ ਕਿ ਕੀ ਕਹਿਣਾ ਚਾਹੁੰਦੇ ਨੇ ਚੋਰਾਂ ਦੀ ਅਜਿਹੀ ਹਰਕਤ ਦੇ ਬਾਰੇ।
ਹਸਪੀਟਲ 'ਚ ਲੱਗੇ ਹੋਏ ਆ, ਔਰ ਕੀ ਗੱਲ ਹੋਈ ਸੀ ਜੀ ਅੱਜ ਉਰੇ?
ਮੈਂ ਜੀ ਡਿਊਟੀ ਪਰ ਆਇਆ ਸੀਗਾ 7:30 ਵਜੇ ਤੇ ਆਂਦੇ ਪੇਸ਼ੈਂਟ ਦੇਖ ਦੂਖ ਕੇ, ਸਾਰੇ ਸਫਾਈ ਸਫੂਈ ਕਰਕੇ ਜੀ, ਮੈਨੂੰ ਪਤਾ ਲੱਗਿਆ ਵੀ ਪਾਣੀ ਖਤਮ ਹੋ ਗਿਆ ਟੈਂਕੀ ਦਾ। ਤੇ ਮੈਂ ਉੱਥੇ ਚਾਬੀ ਚੱਕ ਕੇ ਮੈਂ ਮੋਟਰ ਚਲਾਉਣ ਆਇਆ। ਮੋਟਰ ਚਲਾਉਣ ਆਇਆ ਤਾਂ ਜਿੰਦਾ ਟੁੱਟਿਆ ਹੋਇਆ ਸੀਗਾ ਤੇ ਮੋਟਰ ਦੀਆਂ ਤਾਰਾਂ ਸਾਰੀਆਂ ਵੱਢ ਹੋਈਆਂ ਹੋਈਆਂ ਹੈਗੀਆਂ।
ਇਹ ਹਸਪੀਟਲ ਦੀ ਸਰਕਾਰੀ ਜਿਹੜੀ ਟੈਂਕੀ ਉਹ ਹੈ ਨਾ ਜੀ ਇਹ?
ਹਾਂਜੀ ਹਾਂਜੀ, ਉਹੀ ਹੈ ਜੀ ਇਹ।
ਯਾਨੀ ਕਿ ਜਿੰਨੀ ਵੀ ਸਪਲਾਈ ਪਾਣੀ ਦੀ ਹਸਪੀਟਲ
ਇਹ ਸਾਰੇ ਹਸਪੀਟਲ ਨੂੰ ਇੱਥੇ ਦੀ ਸਪਲਾਈ ਜਾਂਦੀ ਹੈ ਜੀ ਪਾਣੀ ਦੀ, ਮੇਨ ਸਪਲਾਈ ਇਹੀ ਹੈਗੀ ਹਸਪੀਟਲ ਵਾਸਤੇ ਜੀ।
ਅੱਗੇ ਵੀ ਹੋਇਆ ਜੀ ਕੁਛ ਐਦਾਂ ਦਾ?
ਪਹਿਲਾਂ ਵੀ ਤਿੰਨ ਵਾਰੀ ਤਾਰਾਂ ਚੋਰੀ ਹੋ ਲਈਆਂ ਜੀ। ਇੱਥੇ ਤੇ ਲੈ ਕੇ ਆ ਦੇਖੋ, ਤੁਹਾਨੂੰ ਮੈਂ ਦਿਖਾਣਾ ਚਾਹੁੰਦਾ ਹੈਗਾ ਜੀ, ਇੱਧਰ ਦੇਖੋ ਜੀ, ਇੱਥੇ ਤੇ ਲੈ ਕੇ ਉੱਥੇ ਤੱਕ ਸਾਰੀ ਤਾਰ ਵੱਢ ਹੋਈ ਹੈਗੀ। ਇੱਕ ਵਾਰੀ ਅਸੀਂ ਜੇਸੀਬੀ ਨਾਲ ਪਟਵਾ ਕੇ ਦੁਬਾਰਾ ਤਾਰ ਵੀ ਪਵਾਈ, ਐਸਐਮਓ ਸਾਹਿਬ ਨੇ ਵੀ ਪਵਾਈ ਜੀ। ਦੋ ਵਾਰੀ ਤਾਰ ਵੱਢ ਹੋ ਗਈ ਜੀ ਇਹ। ਇਹ ਚੌਥੀ ਵਾਰੀ ਚਾਂਸ ਹੁਣ ਫਿਰ ਹੋ ਗਿਆ ਜੀ ਇਹ।
ਤੁਸੀਂ ਇਹਦੀ ਰਿਪੋਰਟ ਰਿਪਾਰਟ ਲਿਖਾਈ ਜੀ ਕੋਈ?
ਇਹ ਸਰ ਹੁਣ ਐਸਐਮਓ ਸਰ ਕਰਾਉਣਗੇ ਜੀ।
ਹਾਂ, ਰਾਤ ਮੈਨੂੰ ਸਿਸਟਰ ਦਾ ਫੋਨ ਆਇਆ ਵੀ ਉਹਨਾਂ ਨੇ ਨੋਟ ਕੀਤਾ ਵੀ ਕੋਈ ਉੱਥੋਂ ਤਾਰਾਂ ਕੱਟ ਕੇ ਭੱਜ ਗਿਆ, ਤੇ ਬੜੀ ਅਸੀਂ ਕੋਸ਼ਿਸ਼ ਵੀ ਕੀਤੀ ਦੇਖਣ ਦੀ ਕੌਣ ਸੀ ਬੰਦਾ, ਪਰ ਕੋਈ ਸਾਨੂੰ ਪਹਿਚਾਣ ਨਹੀਂ ਆਈ। ਇਹ ਪਹਿਲਾਂ ਵੀ ਹੋ ਚੁੱਕਿਆ ਹੈ, ਜਿਸ ਕਰਕੇ ਹਸਪੀਟਲ ਨੂੰ ਪਾਣੀ ਦੀ ਕਾਫੀ ਪਰੇਸ਼ਾਨੀ ਆਉਂਦੀ, ਪਰ ਅਸੀਂ ਚਲੋ ਲੋਕਲ ਲੋਕਾਂ ਦੇ ਸਹਿਯੋਗ ਨਾਲ ਜਾਂ ਮਿਊਨਿਸਪਲ ਕਮੇਟੀ ਦੇ ਸਹਿਯੋਗ ਨਾਲ ਟੈਂਕਰ ਮੰਗਵਾ ਕੇ ਪਾਣੀ ਦਾ ਇੰਤਜ਼ਾਮ ਕਰ ਦਿੱਤਾ ਹੈ। ਪਰ ਕੋਸ਼ਿਸ਼ ਕਰ ਰਹੇ ਹਾਂ ਅਸੀਂ ਉਹਨਾਂ ਨੂੰ ਪਕੜਨ ਦੀ, ਪੁਲਿਸ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਹੈ। ਇਹ ਇੰਸੀਡੈਂਟ ਤੀਜੇ ਵਾਰੀ ਹੋ ਚੁੱਕੀ ਹੈ।
ਸਰ, ਪ੍ਰਸ਼ਾਸਨ ਨੂੰ ਕੀ ਮੰਗ ਕਹਿਣਾ ਚਾਹੋਗੇ ਜੀ?
ਚਲੋ, ਪ੍ਰਸ਼ਾਸਨ ਆਪਦੇ ਲੈਵਲ ਤੇ ਕੋਸ਼ਿਸ਼ ਕਰ ਹੀ ਰਿਹਾ ਹੈ, ਪਰ ਆਪਾਂ ਨੂੰ ਪਤਾ ਹੈ ਵੀ ਕੁਝ ਆਪਣੇ ਬੱਚੇ ਕੁਝ ਨਸ਼ੇ ਜੋ ਨਸ਼ਾ ਨੁਸ਼ਾ ਦੇ ਚੱਕਰ 'ਚ ਪੈ ਜਾਂਦੇ ਆ।
ਹਾਂਜੀ ਹਾਂਜੀ
ਉਹ ਛੋਟੀ ਮੋਟੀ ਜੋ ਵੀ ਉਹਨਾਂ ਨੂੰ ਚੀਜ਼ ਮਿਲਦੀ, ਜੋ ਉਹਨਾਂ ਨੂੰ ਲੱਗਦਾ ਵੀ ਜਲਦੀ ਵਿਕ ਜੂਗੀ, ਜਿਵੇਂ ਇਸ ਤਾਂ ਮੇਨਲੀ ਤਾਂਬਾ ਹੁੰਦਾ, ਤਾਂਬਾ ਜਲਦੀ ਵਿਕ ਜਾਂਦਾ ਹੈ, ਤੇ ਇਸ ਕਰਕੇ ਉਹ ਇਸ ਚੋਰੀ 'ਚ ਪੈ ਜਾਂਦੇ ਆ। ਉਹਨਾਂ ਨੂੰ ਪਤਾ ਹੁੰਦਾ ਵੀ ਇੱਥੇ ਸੁੰਨਸਾਨ ਜਗ੍ਹਾ ਹੈ, ਸ਼ਾਮ ਨੂੰ ਉੱਧਰਲੇ ਪਾਸੇ ਕੋਈ ਜ਼ਿਆਦਾ ਰੌਣਕ ਨਹੀਂ ਹੁੰਦੀ, ਹਸਪੀਟਲ ਵੀ ਇੱਧਰਲੇ ਪਾਸੇ ਐਮਰਜੈਂਸੀ ਚੱਲਦੀ ਹੁੰਦੀ, ਪਰ ਉਹ ਏਰੀਆ ਬੰਦ ਹੁੰਦਾ ਹੈ। ਇਸ ਕਰਕੇ ਉਹ ਆ ਜਾਂਦੇ। ਬੱਚਿਆਂ ਨੂੰ ਵੀ ਅਸੀਂ ਇਹੀ ਜੋ ਚਲੋ ਬੱਚੇ ਹੈ ਜੋ ਗਲਤ ਰਾਹ ਤੇ ਪੈ ਗਏ, ਉਹਨਾਂ ਨੂੰ ਵੀ ਇਹੀ ਬੇਨਤੀ ਹੈ ਵੀ ਕਮ ਸੇ ਕਮ ਹਸਪੀਟਲ ਨੂੰ ਬਖਸ਼ ਦਿਓ ਤਾਂ ਕਿ ਐਟਲੀਸਟ ਕੋਈ ਮਰੀਜ਼ਾਂ ਨੂੰ ਪਰੇਸ਼ਾਨੀ ਨਾ ਹੋਵੇ। ਕੋਈ ਗਰਮੀ ਦਾ ਮੌਸਮ ਹੈ, ਜਦੋਂ ਪਾਣੀ ਨਹੀਂ ਮਿਲਦਾ ਤਾਂ ਬਹੁਤ ਪਰੇਸ਼ਾਨੀ ਹੁੰਦੀ ਹੈ।
ਠੀਕ ਹੈ ਸਰ, thank you.